ਥਾਣਾ ਘੁਮਾਣ ਦੀ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਬੀਤੇ ਦਿਨੀਂ ਇੱਕ ਪੈਟਰੋਲ ਪੰਪ ਤੋਂ ਪੰਜ ਨੌਜਵਾਨ ਤੇਲ ਪਵਾ ਕੇ ਭੱਜ ਗਏ ਸਨ। ਪੁਲਿਸ ਨੇ ਮੁਸਤੈਦੀ ਦਿਖਾਉਂਦੇ ਹੋਏ ਪੰਜ ਨੌਜਵਾਨ ਸਵਿਫਟ ਕਾਰ ਸਮੇਤ ਕੀਤੇ ਗ੍ਰਿਫਤਾਰ। ਆਓ ਵਿਖਾਉਂਦੇ ਹਾਂ APJ news Punjab ਦੀ ਵਿਸ਼ੇਸ਼ ਰਿਪੋਰਟ।
ਘੁਮਾਣ ਦੀ ਪੁਲਿਸ ਵੱਲੋਂ ਜਿਹੜੇ ਦੋਸ਼ੀ ਫੜੇ ਨੇ ਤੇਲ ਪਵਾ ਕੇ ਪੈਟਰੋਲ ਪੰਪ ਤੋਂ ਭੱਜਦੇ, ਕਿੱਥੋਂ ਕਾਬੂ ਕੀਤੇ ਨੇ, ਕਿਹੜੇ ਕਿਹੜੇ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਜੀ?
ਮੈਂ ਆਪ ਨੂੰ ਦੱਸਣਾ ਚਾਹਾਂਗਾ ਕਿ ਮਾਨਯੋਗ ਐਸਐਸਪੀ ਬਟਾਲਾ ਦੀ ਸਖਤ ਦਿਸ਼ਾ ਨਿਰਦੇਸ਼ ਥੱਲੇ ਭੈੜੇ ਪੁਰਸ਼ਾਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਗਈ ਆ, ਉਸ ਨੂੰ ਬਲ ਮਿਲਿਆ ਜਦੋਂ ਐਸਐਚਓ ਘੁਮਾਣ ਤੇ ਉਹਨਾਂ ਦੀ ਟੀਮ ਨੇ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਸਮੇਤ ਦਾਤਰ, ਦੋ ਦਾਤਰ ਹੈ, ਇੱਕ ਉਹਨਾਂ ਕੋਲ ਡਾਂਗ ਤੇ ਇੱਕ ਉਹ ਸਵਿਫਟ ਕਾਰ ਹੈ, ਜਿਹੜੀ ਪਤਾ ਉਹ ਵੀ ਚੋਰੀ ਦੀ, ਜਿਹੜੀ ਉਹਨਾਂ ਕੋਲ ਥਾਣੇ ਜਿਹਦੇ ਖਿਲਾਫ ਪਰਚਾ ਰਜਿਸਟਰ ਹੋਇਆ ਥਾਣੇ ਝਬਾਲ। ਉਹਨਾਂ ਨੇ ਇੱਕ ਸਾਡੇ ਇੱਥੇ ਦੜੇ ਵਾਲੀ ਪੰਪ ਤੋਂ ਤੇਲ ਪਵਾ ਕੇ ਤੇ ਪੈਸੇ ਨਾ ਦੇ ਕੇ, ਉਹ ਖੋਹ, ਪੈਸੇ ਨਾ ਦੇ ਕੇ ਤੇ ਉਹਦੀ ਤੇਲ ਦੀ ਖੋਹ ਕਰਕੇ ਉੱਥੋਂ ਭੱਜ ਗਏ ਸੀ, ਜਿਨ੍ਹਾਂ ਨੂੰ ਬੜੀ ਮੁਸ਼ੱਕਤ ਨਾਲ ਸਾਡੀ ਟੀਮ ਨੇ ਗ੍ਰਿਫਤਾਰ ਕੀਤਾ। ਇਹ ਪੰਜ ਬੰਦੇ ਨੇ ਜਿਨ੍ਹਾਂ ਤੇ ਪਹਿਲਾਂ ਵੀ ਲੁੱਟਾਂ ਦੇ, ਖੋਹਾਂ ਦੇ ਤੇ ਐਨਡੀ ਦੇ ਪਰਚੇ ਰਜਿਸਟਰ ਨੇ।
ਤੇ ਸਰ, ਜਿਹੜੇ ਦੋਸ਼ੀ ਨੇ ਕਿਹੜੇ ਕਿਹੜੇ ਪਿੰਡ ਦੇ ਨੇ, ਆਪਣੇ ਜ਼ਿਲ੍ਹੇ ਦੇ ਆ ਜਾਂ ਦੂਸਰੇ ਜ਼ਿਲ੍ਹੇ ਦੇ?
ਨਹੀਂ, ਇਹ ਪੰਜੇ ਜਿਹੜੇ ਦੋਸ਼ੀ ਨੇ, ਇਹ ਸਾਡੇ ਬਟਾਲੇ ਦੇ ਨਹੀਂ ਹੈਗੇ। ਇਹ ਪੱਟੀ, ਤਰਸਿੱਕਾ, ਕੱਥੂ ਨੰਗਲ ਤੇ ਮੱਤੇਵਾਲ ਨੂੰ ਬਿਲੋਂਗ ਕਰਦੇ ਨੇ।
ਤੇ ਸਰ, ਇੱਧਰ ਇਹ ਕੋਈ ਕੰਮ ਕਾਰ ਕਰਦੇ ਸੀ ਜਾਂ ਸਪੈਸ਼ਲੀ ਕੋਈ ਇੱਧਰੋਂ ਲੁੱਟਾਂ ਖੋਹਾਂ ਕਰਨੀ ਆਉਂਦੇ?
ਜਿਸ ਤਰ੍ਹਾਂ ਦਾ ਹੁਣ ਦੀ ਤਫਤੀਸ਼ ਤੱਕ ਪਤਾ ਲੱਗਦਾ ਹੈ, ਇਹ ਜ਼ਰੂਰ ਕਿਸੇ ਨਾ ਕਿਸੇ ਲੁੱਟ ਖੋਹ ਦੀ ਮਾਰ ਨਾਲ ਇੱਥੇ ਆਏ ਹੋਣਗੇ ਤੇ ਸਾਡੀ ਟੀਮ ਦੇ ਕਾਬੂ ਆ ਗਏ ਨੇ, ਜਿਨ੍ਹਾਂ ਤੋਂ ਅਸੀਂ ਗ੍ਰਿਫਤਾਰ ਕੀਤਾ। ਉਹਨਾਂ ਨੂੰ ਪੇਸ਼ ਕਰਕੇ ਵਾਰੰਟ ਲਿਆ, ਪੁਲਿਸ ਰਿਮਾਂਡ ਲਿਆ, ਜਿਹਦੀ ਗਾਂਹ ਉੱਤੇ ਪੇਸ਼ ਕਰਨ ਜਾ ਰਹੇ।
ਸਰ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈ, ਕ੍ਰਿਮੀਨਲ ਆ ਜਾਂ?
ਜਿਸ ਤਰ੍ਹਾਂ ਮੈਂ ਦੱਸਿਆ ਕਿ ਇਹਨਾਂ ਦੇ ਆਲਰੇਡੀ ਪੰਜਾਂ ਤੋਂ ਤਿੰਨਾਂ ਬੰਦਿਆਂ ਉੱਤੇ ਲੁੱਟਾਂ ਖੋਹਾਂ ਦੇ ਤੇ ਐਨਡੀ ਦੇ ਪਰਚੇ ਰਜਿਸਟਰ ਨੇ।